ਇੱਕ ਗੱਲ ਦੱਸਾਂ, ਗਾਹਾਂ ਨਾ ਕਰਿਓ। ਨਜ਼ਾਰਾ ਆ ਗਿਆ ਆਪਾਂ ਨੂੰ ਤਾਂ, ਬਾਹਲਾ ਨਜ਼ਾਰਾ ਆਇਆ। ਆ ਜਿਹੜੀ ਬਾੜ ਜਿਹੀ ਆਈ ਆ, ਫਲੱਡ ਜੇ, ਪਾਣੀ ਪੂਣੀ, ਆਪਾਂ ਤਾਂ ਕਹਿੰਦਾ ਸਾਲ ਚ ਇੱਕ ਵਾਰੀ ਆ ਜਾਇਆ ਕਰਨ। ਬਾਹਲਾ ਨਜ਼ਾਰਾ ਆਇਆ ਓਏ। ਪਤਾ ਕੀ ਹੋਇਆ? ਮੈਂ ਮੋਟਰਸਾਈਕਲ ਲੈ ਕੇ ਗਿਆ ਲੰਗਰ ਵਾਲਿਆਂ ਕੋਲੇ। ਸਭ ਤੋਂ ਪਹਿਲਾਂ ਆਟਾ ਵੰਡੀ ਜਾਂਦੇ ਸੀ। ਛੇ ਮਹੀਨਿਆਂ ਦਾ ਤਾਂ ਮੈਂ ਆਟਾ ਇਕੱਠਾ ਕਰੀ ਬੈਠਾ। ਨਾਲੇ ਨਾਲੇ ਮੈਂ ਦਾਲ, ਨਾਲੇ ਖੰਡ, ਮੈਂ ਤਿੰਨ ਗੇੜੇ ਮੋਟਰਸਾਈਕਲ ਤੇ ਨਾਲ ਦੀ ਨਾਲ ਲਾਏ। ਉਦੋਂ ਬਾਅਦ ਹੋਰ ਵੰਡੀ ਜਾਂਦੇ ਸੀਗੇ। ਮੈਂ ਕਿਹਾ ਵੀ ਆਹ ਨਹੀਂ ਗੱਡੀ ਚੱਲਦੀ। ਮੈਂ ਮੋਟਰਸਾਈਕਲ ਰੇਹੜੀ ਮੰਗ ਲਈ ਆਪਦੇ ਚਾਚੇ ਦੇ ਮੁੰਡੇ ਦੀ, ਉਹ ਲੈ ਕੇ ਬੱਚਾ ਉੱਤੇ ਭਰਾਵਾ ਪਾਣੀ ਦੀਆਂ ਪੰਦਰਾਂ ਪੇਟੀਆਂ ਚੱਕ ਲਿਆ। ਫਿਲਟਰ ਵਾਲਾ ਪਾਣੀ ਪੀਵਾਂਗੇ, ਨਜ਼ਾਰਾ ਆ ਗਿਆ, ਨਜ਼ਾਰਾ। ਗਾਲਾਂ ਗੱਲ ਕਰਦੇ ਹੋ, ਮੈਂ ਤਾਂ ਬਾਹਲੇ ਨਜ਼ਾਰੇ ਲੁੱਟੇ। ਇੰਨਾ ਦਾ ਸਮਾਨ ਮੈਂ ਕਦੇ ਦੇਖਿਆ ਹੀ ਨਹੀਂ ਸੀ। ਪਤਾ ਹਲਕਿਆ ਹੋਇਆ ਵਾਂਗੂ ਗਾਹ ਪਾਤਾ ਭਰਾਵਾ। ਜਿਹੜਾ ਕੁਛ ਆਇਆ ਬਸ ਮੈਂ ਹੀ ਕਰੇ, ਬਾਈ ਜੀ ਬਾਹਲਾ ਸਾਡਾ ਤਾਂ ਘਰ ਡਿੱਗ ਪਿਆ, ਸਾਡਾ ਤਾਂ ਪਾਣੀ ਆ ਗਿਆ ਬਾਹਲਾ, ਬਾਈ ਜੀ ਦੇ ਦਿਓ, ਬਾਈ ਜੀ ਦੇ ਦਿਓ, ਬਾਈ ਜੀ ਮੈਂ ਤਾਂ ਛੋਟੇ ਛੋਟੇ ਬੱਚੇ ਭੁੱਖੇ ਬੈਠੇ ਆ, ਬਾਈ ਜੀ ਦੇ ਦਿਓ। ਨਜ਼ਾਰੇ ਲਿਆ। ਤੇ ਪੰਜਾਬੀ ਤੈਨੂੰ ਪਤਾ ਹੀ ਆ, ਦਾਨੀ ਹੁੰਦੇ ਨੇ, ਉਹ ਕਿਹੜਾ ਪੁੱਛਦੇ ਹੁੰਦੇ ਨੇ। ਉਹਨਾਂ ਨੇ ਚੁੱਪ ਕਰਕੇ ਦਈ ਗਏ, ਉਹ ਚੁੱਪ ਕਰਕੇ ਦਈ ਗਏ, ਆਪਾਂ ਲਈ ਗਏ। ਪਿਛਲਾ ਕਮਰਾ ਤਾਂ ਡੱਕ ਲਿਆ, ਡੱਕ ਲਿਆ ਮੈਂ ਤਾਂ। ਕੋਈ ਚੀਜ਼ ਨਹੀਂ ਇਹੋ ਜਿਹੀ ਜਿਹੜੀ ਮੈਂ ਨਾ ਲਈ ਹੋਵੇ, ਕੋਈ ਚੀਜ਼। ਮੈਂ ਤਾਂ ਗਾਹ ਹੀ ਪਾਤਾ। ਇੱਕ ਹੋਰ ਗੱਲ ਵੀ ਤਾਂ ਗਾਹਾਂ ਨਾਲ ਗੱਲ ਕਰਿਆ, ਸਾਡੇ ਪਿੰਡ ਤਾਂ ਪਾਣੀ ਨਹੀਂ ਆਇਆ। ਸਾਡੇ ਪਿੰਡ ਨਹੀਂ ਪਾਣੀ ਆਇਆ। ਮੈਂ ਕਿਹੜਾ ਉਹਨਾਂ ਨੂੰ ਦੱਸਿਆ, ਨਾ ਉਹਨਾਂ ਨੇ ਮੈਨੂੰ ਪੁੱਛਿਆ ਤੇ ਨਾ ਹੀ ਉਹਨਾਂ ਨੇ ਮੈਨੂੰ ਐਂ ਕਿਹਾ ਵੀ ਤੂੰ ਕਿਹੜੇ ਪਿੰਡ ਦਾ ਹੈ, ਵੀ ਤੇਰਾ ਕੋਈ ਆਧਾਰ ਕਾਰਡ ਚੈੱਕ ਕਰਾ, ਕੁਛ ਨਹੀਂ। ਚੁੱਪ ਕਰਕੇ ਉਹ ਦੇਈ ਗਏ, ਆਪਾਂ ਲਈ ਗਏ। ਸਾਡਾ ਤਾਂ ਪਿੰਡ ਉੱਚਾ ਗਾ, ਸਾਡੇ ਪਿੰਡ ਦਾ ਪਾਣੀ ਨਹੀਂ ਆਇਆ, ਨਾ ਸਾਡਾ ਕੋਈ ਘਰ ਡਿੱਗਿਆ। ਨਜ਼ਾਰੇ ਬਹੁਤ ਆਏ ਵੀਰੇ। ਮੈਂ ਤਾਂ ਕਹਿੰਦਾ ਵੀ ਸਾਲ 'ਚ ਇੱਕ ਵਾਰੀ ਇਹੋ ਜਿਹਾ ਕੰਮ ਹੋ ਜਾਣਾ ਚਾਹੀਦਾ ਤੇ ਆਪਾਂ ਨਜ਼ਾਰੇ ਲੁੱਟਿਆ ਕਰਾਂਗੇ, ਸਮਾਨ ਇਕੱਠਾ ਕਰਿਆ ਕਰਾਂਗੇ। ਗਾਹਾਂ ਨਾਲ ਗੱਲ ਕਰਦੇ ਹੋ।